ਕਿ ਵਾਲਪੇਪਰ ਤੇ ਫੋਟੋ ਲਾਈ ਤਾਂ ਕਿ ਮੈਂ ਇਸ ਘਰ ਚੋਂ ਜਾ ਸਕਾਂ। ਮੈਨੂੰ ਤਾਂ ਇਸ ਗੱਲ ਦਾ ਡਰ ਲੱਗੀ ਜਾਂਦਾ ਹੁਣ ਵੀ ਬੇਬੇ ਨਾਲ ਤੇ ਜੱਸ ਨਾਲ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਹੋਣਾ। ਮੈਂ ਵੀ ਸੋਚਿਆ ਜੱਸ ਥੋੜੀ ਇਹੋ ਜਿਹਾ ਹੋ ਸਕਦਾ ਹੈ, ਇਹ ਆਪ ਇਹੋ ਜਿਹੀਆਂ ਨੇ ਮਰ ਜਾਣੀਆਂ।
ਇਹਦਾ ਅੱਜ ਦਾ ਕੰਮ ਨਹੀਂ ਹੈਗਾ, ਇਹ ਤਾਂ ਰੋਜ਼ ਦਾ ਹੀ ਕੰਮ ਆ। ਨਾਲ ਤੂੰ ਤਾਂ ਇੱਕ ਦਿਨ ਨਾਲ ਬੇਚੈਨ ਹੋ ਗਈ। ਇੱਥੇ ਦੇਖ ਲੈ ਵਿਚਾਰੀ ਨੂੰ ਪੰਜ ਸਾਲ ਹੋ ਗਏ ਚੱਲਦੀ ਨੂੰ। ਇਹ ਤਾਂ ਕੱਪੜਿਆਂ ਵਾਂਗੂ ਕੁੜੀਆਂ ਚੇਂਜ ਕਰਦਾ, ਰਾਤਾਂ ਨੂੰ ਆਉਂਦਾ ਨਹੀਂ ਹੈਗਾ।
ਮੂੰਹ ਚੋਂ।
ਆਂਟੀ ਤੁਹਾਡੇ ਤੋਂ ਤਾਂ ਲੁਕੋ ਰੱਖਿਆ ਹੋਇਆ, ਇਹ ਗੱਲ ਤਾਂ ਲਵਪ੍ਰੀਤ ਨੂੰ ਵੀ ਨਹੀਂ ਦੱਸੀ ਵਿਚਾਰੀ ਨੂੰ।
ਮੇਰੀ ਗੱਲ ਸੁਣ ਲਓ, ਤੁਹਾਡਾ ਦਿਮਾਗ ਠੀਕ ਹੈ ਜਾਂ ਨਹੀਂ ਠੀਕ ਹੈ? ਦਵਾਈ ਦਵੂਈ ਲੈ ਲਓ।
ਆਂਟੀ ਸਾਡਾ ਮੰਮੀ ਤੁਸੀਂ
ਕਮਾਲ ਕਰਦੀ ਆਂਟੀ, ਇੱਕ ਤਾਂ ਤੈਨੂੰ ਅਸੀਂ ਸੱਚਾਈ ਦੱਸੀ ਜਾਂਦੇ ਆ। ਨਾਲੇ ਆ ਤਾਂ ਆਪਾਂ ਬਾਹਲਾ ਚੰਗਾ ਕੀਤਾ ਜਿਹੜੀ ਵਾਲਪੇਪਰ ਤੇ ਫੋਟੋ ਲਾਤੀ।
ਹਾਂ, ਨਾਲੇ ਇਹਨੂੰ ਮਾੜੀ ਮੋਟੀ ਤੱਕ ਲਾਊ, ਕੁਛ ਤਾਂ ਪਤਾ ਲੱਗੂ, ਕੁਛ ਤਾਂ ਸ਼ੱਕ ਕਰੂ, ਜੱਸ ਨੂੰ ਤਾਂ ਪੁੱਛੂਗੀ।
ਆਹੋ, ਨਾਲੇ ਐ ਨਹੀਂ ਸੀ ਨੀ ਘਰੋਂ ਨਿਕਲਣਾ ਆ।
ਹੂੰ
ਹੁਣ ਤਾਂ ਸ਼ੱਕ ਤਾਂ ਹੋਊਗਾ ਇਹ ਵੀ ਅ, ਨੌਕਰਾਣੀ ਨਾਲ ਕੀ ਕਰ।
ਆਹੋ,
ਕਮਾਲ ਹੈ, ਦਸ ਵੱਜਣ ਵਾਲੇ ਹੋ ਗਏ ਸਵੇਰ ਦੇ, ਕੱਲ ਦੇ ਗਏ ਹੋਏ ਨੇ ਮਾਂ ਪੁੱਤ, ਹਾਲੇ ਤੱਕ ਕੁਝ ਪਤਾ ਹੀ ਨਹੀਂ ਲੱਗ ਰਿਹਾ, ਨਾ ਇਹ ਕੁਝ ਦੱਸਦੀਆਂ ਨੇ ਮੈਨੂੰ। ਮੈਨੂੰ ਤਾਂ ਟੈਨਸ਼ਨ ਲੱਗੀ ਪਈ ਹੈ। ਫੋਟੋ ਤਾਂ ਗਈ ਖੂਹ ਚ ਵਾਲਪੇਪਰ ਵਾਲੀ, ਘੱਟੋ ਘੱਟ ਪਤਾ ਵੀ ਤਾਂ ਲੱਗੇ ਵੀ ਗਏ ਕਿੱਧਰ ਹੈ। ਬੰਦਾ ਕਾਲ ਹੀ ਕਰ ਦੇ, ਕਿਸੇ ਹੋਰ ਫੋਨ ਤੋਂ ਕਰਦੇ, ਆਪਦਾ ਫੋਨ ਤਾਂ ਮੰਨ ਲਿਆ ਵੀ ਘਰੇ ਪਿਆ ਉਹਨਾਂ ਦਾ। ਇਹ ਸਭ ਚੱਲ ਕੀ ਰਿਹਾ ਹੈ? ਮੈਨੂੰ ਤਾਂ ਲੱਗਦਾ ਸਾਰਾ ਟੱਬਰ ਮੇਰੇ ਤੋਂ ਕੁਝ ਲੁਕੋ ਰਿਹਾ ਪੱਕਾ। ਸਿਰ ਵੀ ਦੁਖਣ ਲੱਗ ਗਿਆ।
ਇੱਥੇ ਬੈਠਣ ਦਾ ਕੋਈ ਫਾਇਦਾ ਨਹੀਂ, ਤੂੰ ਜਾ ਕੇ ਸੌਂ ਜਾ। ਸਾਰੀ ਰਾਤ ਨਹੀਂ ਸੁੱਤੀ ਹੈਗੀ, ਸਾਰੀ ਰਾਤ ਦੀ ਉਰੇ ਗੇੜੇ ਕੱਢੀ ਜਾਂਦੀ ਆ।
ਇੱਕ ਤੇ ਕੰਮ ਵਾਲੀਆਂ ਨਾ ਮੇਰਾ ਦਿਮਾਗ ਖਾ ਜਾਂਦੀਆਂ ਤੋੜ ਤੋੜ ਕੇ।
ਨਾਲੇ ਐਵੇਂ ਤੇਰੇ ਨਾਲ ਰੋਜ਼-ਰੋਜ਼ ਹੋਇਆ ਕਰੂ, ਕੋਈ ਇੱਕ ਵਾਰ ਨਹੀਂ ਹੋਣਾ।
ਤੂੰ ਕਿਉਂ ਨਹੀਂ ਸਾਡੀ ਗੱਲ ਸਮਝਦੀ? ਉਹ ਉਹਨਾਂ ਨੇ ਦੋਵਾਂ ਨੇ
ਤੁਸੀਂ ਜਾ ਕੇ ਕੋਈ ਕੰਮ ਕਰ ਲਓ ਘਰ ਦਾ, ਮੇਰੇ ਬਰਾਬਰ ਕਾਹਤੋਂ ਬੈਠ ਗਈਆਂ? ਮੈਂ ਇਸ ਘਰ ਦੀ ਮਾਲਕਣ ਆ।
ਸਾਡੀ ਇੱਕ ਵਾਰ ਗੱਲ ਤਾਂ ਸੁਣ ਲੈ ਤੂੰ।
ਤੇਥੋਂ ਪਹਿਲਾਂ ਇਹ ਇਹ ਤੋਂ ਪਹਿਲਾਂ ਮੈਂ ਮਾਲਕਣ ਆ ਇਸ ਘਰ ਦੀ।
ਹੁਣ ਹੁਣ ਮੈਂ ਤੁਹਾਡੀ ਗੱਲ ਤੇ ਹੱਸਾਂ ਕਿ ਉਹ ਗੱਲ ਦੀ ਟੈਨਸ਼ਨ ਲਵਾਂ?
ਟੈਨਸ਼ਨ ਤਾਂ ਇਹ ਤੈਨੂੰ ਬਹੁਤ ਵੱਡੀ ਪਊਗੀ। ਤੂੰ ਵਾਲਪੇਪਰ ਤੇ ਫੋਟੋ ਨਹੀਂ ਵੇਖੀ ਨਾ? ਮੇਰੀ ਗੱਲ ਸੁਣ, ਜੇ ਅਸੀਂ ਕੰਮ ਵਾਲੀਆਂ ਹੁੰਦੀਆਂ ਫਿਰ ਜੱਸ ਨਾਲ ਇਹ ਕੀ ਕਰਦੀ ਫੋਟੋ 'ਚ? ਨਾਲੇ ਕੰਮ ਵਾਲੀ ਨਾਲ ਫੋਟੋ ਕਰਵਾ ਲੂਗਾ ਉਹ?
ਵਿਚਾਰੀ ਦੇ ਦੇ ਕਿਹੜਾ ਸਾਰੇ ਆ ਕੁਛ।
ਆ ਜੱਸ ਦਾ ਫੋਨ ਹੋਊਗਾ, ਵੇਖ ਲੈ।
ਤੁਸੀਂ ਜਾ ਕੇ ਆਪਦਾ ਕੰਮ ਕਰ ਲਓ, ਮੇਰਾ ਦਿਮਾਗ ਨਾ ਖਾਓ ਪਲੀਜ਼, ਮੈਂ ਪਹਿਲਾਂ ਹੀ ਬਹੁਤ।
ਭੈਣ ਬਣ ਕੇ ਇੱਕ ਵਾਰੀ ਸਾਡੀ ਗੱਲ ਸੁਣ ਲੈ।
ਕਿਸੇ ਦੀ ਮੰਨ ਵੀ ਲਈਦੀ ਹੁੰਦੀ ਐ, ਬਾਹਲੀ ਨਾ ਆਪ ਸਿਆਣੀ ਬਣ ਕੇ ਬੈਠਿਆ ਕਰਨ ਵਾਲੇ।
ਆ ਜਿਹੜੀ ਬੁੜੀ ਪਿੱਛੇ ਲੱਗੀ ਬੈਠੀ ਨਾ ਤੂੰ, ਇਹ ਦਿਨ 'ਚ ਪਤਾ ਨਹੀਂ ਕਿੰਨੇ ਕੁ ਨੂੰ ਚਾਰਦੀ ਐ। ਤੇ ਨਾਲੇ ਇਹ ਜੱਸ, ਇਹਦਾ ਅੱਜ ਦਾ ਕੰਮ ਨਹੀਂ ਹੈਗਾ, ਇਹ ਤਾਂ ਰੋਜ਼ ਦਾ ਹੀ ਕੰਮ ਆ। ਨਾਲ ਤੂੰ ਤਾਂ ਇੱਕ ਦਿਨ ਨਾਲ ਬੇਚੈਨ ਹੋ ਗਈ। ਇੱਥੇ ਦੇਖ ਲੈ ਵਿਚਾਰੀ ਨੂੰ ਪੰਜ ਸਾਲ ਹੋ ਗਏ ਚੱਲਦੀ ਨੂੰ। ਇਹ ਤਾਂ ਕੱਪੜਿਆਂ ਵਾਂਗੂ ਕੁੜੀਆਂ ਚੇਂਜ ਕਰਦਾ, ਰਾਤਾਂ ਨੂੰ ਆਉਂਦਾ ਨਹੀਂ ਹੈਗਾ ਤੇ ਦਿਨੇ ਆ ਕੇ ਕੋਈ ਬਹਾਨਾ ਲਾ ਦਿੰਦਾ।
ਤੂੰ ਨਾ ਜ਼ੁਬਾਨ ਸੰਭਾਲ ਕੇ। ਗ- ਵੈਸੇ ਵਿਚਾਰੀ ਦਾ ਤਾਂ ਵੀ ਕੀ ਕਸੂਰ ਹੈ। ਠੀਕ ਹੈ ਠੀਕ ਹੈ, ਜਿਵੇਂ ਤੁਸੀਂ ਕਹਿੰਦੇ ਹੋ ਉਵੇਂ ਹੀ ਹੈ।
ਲੈ ਬੜੀ ਬੇਸ਼ਰਮ ਹੈ ਤੂੰ ਤਾਂ, ਫੋਟੋ ਵੀ ਵੇਖ ਲਈ, ਅਸੀਂ ਦੱਸੀ ਵੀ ਜਾਂਦੇ ਆ, ਫਿਰ ਵੀ ਨਹੀਂ ਯਕੀਨ ਕਰਦੀ।
ਹੁਣ ਨਾ ਮੈਨੂੰ ਬੁਲਾਓ। ਬੇਸ਼ਰਮ ਮੈਂ ਥੋੜੀ ਆ, ਬੇਸ਼ਰਮ ਤਾਂ ਤੁਸੀਂ ਦੋਵੇਂ ਹੋ। ਤੁਹਾਡੇ ਦਿਮਾਗ 'ਚ ਫਰਕ ਪੈ ਰਿਹਾ, ਕਿਸੇ ਡਾਕਟਰ ਤੋਂ ਜਾ ਕੇ ਬਿਜਲੀਆਂ ਲਵਾ ਲਓ ਜਾਂ ਦਵਾਈ ਖਾ ਲਓ ਦਿਮਾਗ ਦੀ।
ਮੈਨੂੰ ਤਾਂ ਹਾਸੀ ਆਉਂਦੀ ਆ, ਤੂੰ ਸਾਨੂੰ ਫਰਕ ਦੱਸਦੀ, ਸਾਨੂੰ ਲੱਗਦਾ ਦਿਮਾਗ 'ਚ ਤਾਂ ਤੇਰੇ ਫਰਕ ਹੈਗਾ।
ਧੰਨ ਜਿਗਰਾ ਮੰਮੀ ਦਾ ਜਿਹੜੀ ਤੁਹਾਡੇ ਨਾਲ ਕੱਟੀ ਜਾਂਦੀ ਹੈ, ਉਹ ਵੀ ਨਹੀਂ ਮੈਨੂੰ ਦੱਸ ਕੇ ਗਈ ਕੱਲ ਦੀ ਕਿੱਥੇ ਗਈ ਹੋਈ ਹੈ, ਕਿੱਥੇ ਨਾ ਗਈ ਹੋਈ ਹੈ।
ਬਸ ਉਹਦੀ ਜਿਹੜੀ ਪੜ੍ਹਾਈ ਹੋਈ ਪੱਟੀ ਹੈ ਉਹਦੇ ਪਿੱਛੇ ਪਿੱਛੇ ਚੱਲੀ ਜਾਂਦੀ ਹੈ। ਸਾਡੀ ਵਾਰ ਵੀ ਇੱਕ ਸਾਡੀ ਵੀ ਇੱਕ ਵਾਰ ਗੱਲ ਸੁਣ ਲੈ ਤੂੰ।
ਤੁਹਾਡੀਆਂ ਤਾਂ ਮੈਂ ਰੋਜ਼ ਹੀ ਸੁਣਦੀ ਆ ਭੈਣੇ ਜਦੋਂ ਦੀ ਆਈ ਆ।
ਕਿੱਥੇ ਸੁਣਦੀ ਆ? ਜੇ ਸਾਡੀ ਸੁਣੀ ਹੁੰਦੀ ਤੂੰ ਉਰੇ ਨਾ ਬੈਠੀ ਹੁੰਦੀ।
ਹੁਣ ਤੁਸੀਂ ਮੇਰਾ ਪਿੱਛਾ ਛੱਡ ਦੋ।
ਪਹਿਲਾਂ ਤੂੰ ਇਹ ਗੱਲ ਸੋਚ ਵੀ ਜੱਸ ਦੀ ਫੋਟੋ ਇਹਦੇ ਨਾਲ ਕਿਉਂ ਆਈ, ਕਿਵੇਂ ਆਈ?
ਤੈਨੂੰ ਕੀ ਮਤਲਬ ਹੈ? ਤੇਰੇ ਨਾਲ ਹੈਗੀ ਸੀ ਫੋਟੋ, ਉਹਦੇ ਨਾਲ ਸੀ।
ਹੈਗੀ ਆ ਮੇਰੇ ਨਾਲ ਵੀ।
ਓ ਅੱਛਾ ਸੱਚ, ਤੇਰਾ ਸੱਤ ਸਾਲ ਰਿਲੇਸ਼ਨ ਰਿਹਾ ਹੈ ਨਾ।
ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਤੇਰੇ ਘਰ ਵਾਲੇ ਦੀ ਫੋਟੋ ਕਿਸੇ ਗੈਰ ਜਨਾਨੀ ਨਾਲ ਆ, ਉਹ ਵੀ ਕੰਮ ਵਾਲੀ ਨਾਲ।
ਹੂੰ
ਨਾਲੇ ਥੋੜੀ ਬਹੁਤੀ ਤਾਂ ਸੁਣ ਲੈ, ਜਮਾਂ ਹੀ ਟਿੱਚ ਜਾਂਦੀ ਆ ਸਾਨੂੰ।
ਨਾਲ ਨਾਲੇ ਮੇਰੀ ਗੱਲ ਸੁਣ, ਧਿਆਨ ਨਾਲ ਸੁਣੀ ਪੂਰੇ। ਘਰ 'ਚ ਦੋ ਦੋ ਨੌਕਰਾਣੀਆਂ ਨਹੀਂ ਹੁੰਦੀਆਂ, ਇੱਕ ਤਾਂ ਹੁੰਦੀ ਆ। ਨਾ ਨੌਕਰਾਣੀ ਨਾਲ ਫੋਟੋ ਕੌਣ ਕਰਾਉਂਦਾ, ਉਹ ਵੀ ਚੂੜਾ ਪਾ ਕੇ? ਬਾਕੀ ਤੂੰ ਆਪ ਸਿਆਣੀ ਆ, ਅਸੀਂ ਤਾਂ ਬਹੁਤ ਕੋਸ਼ਿਸ਼ ਕਰ ਲਈ ਤੈਨੂੰ ਸਮਝਾਉਣ ਦੀ, ਪਰ ਤੂੰ ਸਾਡੀ ਗੱਲ ਸੁਣੀ ਨਹੀਂ ਰਹੀ। ਬਾਕੀ ਤੇ
ਨਾਲੇ ਕਿਸੇ ਨੂੰ ਫ੍ਰੀ ਦੀ ਦਵਾਈ ਦਵਾਉਣ ਦੇ ਕਿਸੇ ਕੋਲੇ ਵਾਧੂ ਪੈਸੇ ਨਹੀਂ ਵੀ ਕਿਸੇ ਨੂੰ ਦਿਮਾਗ ਦੀ ਦਵਾਈ ਕੋਈ ਫਾਲਤੂ ਪੈਸਿਆਂ ਨਾਲ ਦਵਾ ਦੇ।
ਤੈਨੂੰ ਲੱਗਦਾ ਸੀ ਵੇਖਣ ਨੂੰ ਵੀ ਦਿਮਾਗ ਤੋਂ ਪਾਗਲ ਹੋਵਾਂਗੇ? ਉਹਦਾ ਤਾਂ ਰੋਜ਼ ਦਾ ਹੀ ਕੰਮ ਹੈ, ਕੁੜੀਆਂ ਨੂੰ ਚਾਰਦਾ ਫਿਰਦਾ ਉਹ ਬਾਹਰ।
ਚੱਲ ਚੰਗਾ, ਹੁਣ ਤੁਸੀਂ ਮੇਰਾ ਦਿਮਾਗ ਨਾ ਖਾਓ, ਅੰਦਰ ਵਗ ਜਾਓ।
ਚੱਲ ਪ੍ਰੀਤ,
ਬਾਕੀ ਤੂੰ ਆਪ ਸਿਆਣੀ ਹੈ, ਸਾਡੀ ਗੱਲ ਤੇ ਗੌਰ ਕਰੀ।
ਇਹਦੇ ਨਾਲ ਵੀ ਕੀ ਮੱਥਾ ਮਾਰਾਂਗੇ ਆਪਾਂ।
ਚੱਲ
ਕਮਾਲ ਹੈ, ਵੈਸੇ ਗੱਲ ਤਾਂ ਇਹਨਾਂ ਦੀ ਵੀ ਸੋਚਣ ਵਾਲੀ ਹੈ। ਇਹ ਤਾਂ ਦੇਖਣ ਨੂੰ ਵੀ ਕੰਮ ਵਾਲੀਆਂ ਨਹੀਂ ਲੱਗਦੀਆਂ। ਨਾਲੇ ਜਿਹੜੀ ਇਹਦੀ ਦੂਜੀ ਗੱਲ ਸੀ, ਕੋਈ ਧੱਕੇ ਨਾਲ ਥੋੜੀ ਕਿਸੇ ਦੇ ਘਰੇ ਕੰਮ ਕਰੂਗੀ। ਇਹ ਸਭ ਹੋ ਕੀ ਰਿਹਾ ਯਾਰ? ਕਿਤੇ ਸੱਚੀ ਤਾਂ ਨਹੀਂ ਜੱਸ ਦੀਆਂ ਘਰ ਵਾਲੀਆਂ ਇਹ? ਨਹੀਂ ਨਹੀਂ, ਐਵੇਂ ਥੋੜੀ ਹੋ ਸਕਦਾ ਹੈ। ਜੱਸ ਇਹੋ ਜਿਹਾ ਕਿਵੇਂ ਹੋ ਸਕਦਾ ਭਲਾ?
ਇਹ ਤਾਂ ਆਪਾਂ ਵਧੀਆ ਕੀਤਾ ਜਿਹੜਾ ਉਹਨੂੰ ਦੱਸਤਾ।
ਹੂੰ
ਨਾਲੇ ਮੇਰਾ ਮੈਨੂੰ ਤਾਂ ਨਾ ਸੱਚੀ ਬਾਹਲਾ ਤਰਸ ਆਉਂਦਾ ਵਿਚਾਰੀ ਤੇ, ਵੀ ਚੱਲ ਆਪਾਂ ਤਾਂ ਰੁਲਦੀਆਂ ਫਿਰਦੀਆਂ, ਉਹ ਕਾਹਨੂੰ ਰੁਲੂਗੀ।
ਪ੍ਰੀਤ, ਤਰਸ ਵਾਲੀ ਕੀ ਗੱਲ ਆ, ਆਪਾਂ ਕਿੰਨਾ ਸਮਝਾ ਲਿਆ ਇਹਨੂੰ, ਆਪ ਨੂੰ ਵੀ ਚਾਹੀਦਾ ਮਾੜਾ ਮੋਟਾ ਤਾਂ ਸੋਚ ਲੈ।
ਪਤਾ ਕੀ ਹੈ ਦੀਦੀ, ਇਹਦੀ ਗਲਤੀ ਨਹੀਂ ਹੈਗੀ, ਉਹ ਆਪਣੇ ਵਾਲੀ ਬੁੜੀ ਨੇ ਪੱਟੀਆਂ ਪੜਾਈਆਂ ਹੋਈਆਂ। ਜੇ ਉਹਦੀ ਥਾਂ ਤੇ ਆਪਾਂ ਹੁੰਦੀ ਨਾ, ਆਪਾਂ ਵੀ ਐਵੇਂ ਕਰਨਾ ਸੀ। ਉਹਦੇ ਦਿਮਾਗ 'ਚ ਭਰ ਕੇ ਉਹਨੇ ਜੋ ਕੁਛ ਉਹ ਬੋਲੀ ਜਾਂਦੀ ਆ।
ਪ੍ਰੀਤ, ਇਹ ਵੀ ਹੈ, ਪਹਿਲਾਂ ਤੇਰਾ ਵੀ ਦਿਮਾਗ ਖਰਾਬ ਕਰਤਾ ਸੀ ਉਹਨੇ।
ਮੈਂ ਤਾਂ ਫਿਰ ਵੀ ਟਾਈਮ ਨਾਲ ਮੈਨੂੰ ਸਮਝ ਆ ਗਈ ਸੀ, ਇਹਨੂੰ ਤਾਂ ਆਪਾਂ ਇੰਨਾ ਸਮਝਾਈ ਜਾਂਦੇ ਹਾਂ, ਉਹਨੂੰ ਤਾਂ ਫਿਰ ਵੀ ਨਹੀਂ ਫਰਕ ਪੈਂਦਾ।
ਪ੍ਰੀਤ, ਹੁਣ ਕੀ ਕਰੀਏ? ਕਿਵੇਂ ਕਹੀਏ ਇਹਨੂੰ, ਕਿਵੇਂ ਯਕੀਨ ਦਿਵਾਈਏ?
ਹੁਣ ਆਪਾਂ ਇੱਕ ਵਾਰ ਤਾਂ ਉਹਨੂੰ ਕਿਹਾ ਏ, ਤਲੇ ਆਪਾਂ ਤਾਂ ਬਹੁਤ ਵਧੀਆ ਕੀਤਾ ਜਿਹੜਾ ਬੁੜੀ ਨੂੰ ਭੇਜ ਦਿੱਤਾ ਆਪਾਂ ਉੱਥੇ।
ਆਹੋ।
ਹਾਂ, ਉਹ ਵੀ ਮਸਾਂ ਤੈਨੂੰ ਪਤਾ ਕਿਵੇਂ ਧੱਕੇ ਨਾਲ ਭੇਜੀ ਹੈਗੀ, ਨਹੀਂ ਜਾਣ ਵਾਲੀ ਕਿੱਥੇ ਦਿਖਦੀ ਸੀ।
ਨਾਲੇ ਮੇਰੀ ਗੱਲ ਸੁਣ ਲੈ, ਜੇ ਇਹਨੂੰ ਕੱਲ ਨੂੰ ਬਾਹਰੋਂ ਕਿਤੋਂ ਪਤਾ ਲੱਗੂਗਾ ਫੇਰ ਇਹ ਜ਼ਿਆਦਾ ਤੜਫੂ। ਅਸੀਂ ਦੱਸ ਰਹੇ ਹਾਂ, ਸਾਡੇ ਤੇ ਯਕੀਨ ਨਹੀਂ ਕਰਦੀ। ਲੋਕਾਂ ਦੀਆਂ ਗੱਲਾਂ ਤੇ ਤਾਂ ਅੱਜ ਕੱਲ ਮਿੰਟਾਂ 'ਚ ਯਕੀਨ ਹੋ ਜਾਂਦਾ।
ਕਹਿੰਦੇ ਹੁੰਦੇ ਆ ਨਾ, ਇਸ਼ਕ ਤੇ ਮੁਸ਼ਕ ਕਦੇ ਛੁਪਾਇਆ ਨਹੀਂ ਛੁਪਦਾ ਹੁੰਦਾ, ਤੇ ਤਾਂ ਫਿਰ ਵੀ ਐਡੀ ਵੱਡੀ ਗੱਲ ਹੈਗੀ, ਇਹ ਬਹੁਤਾ ਟਾਈਮ ਨਹੀਂ ਲੁੱਕ ਕੇ ਰਹਿੰਦੀ।
ਹੂੰ। ਭਲਾ ਇਹ ਆਪ ਸਿਆਣੀ ਆ, ਕੋਈ ਨੌਕਰਾਣੀ ਐ ਰਹਿੰਦੀਆਂ ਹੁੰਦੀਆਂ ਕਿਸੇ ਦੇ ਘਰੇ?
ਕੀ ਪਤਾ ਇਹ ਵੀ ਆਪਣੇ ਵਰਗੀ ਮਾਤੜ ਹੋਊਗੀ ਵਿਚਾਰੀ ਘਰੋਂ।
ਆਹੋ।
ਆਹੋ, ਕੋਈ ਨਾ, ਜੱਸ ਨੂੰ ਤਾਂ ਸਬਕ ਆਪਾਂ ਸਿਖਾ ਦਾਂਗੇ, ਬਸ ਇਹਨੂੰ ਇੱਕ ਵਾਰ ਆਪਣੀ ਗੱਲ ਤੇ ਵਿਸ਼ਵਾਸ ਹੋ ਜੇ। ਨਾਲੇ ਆ ਤਾਂ ਆਪਾਂ ਬਾਹਲਾ ਚੰਗਾ ਕੀਤਾ ਜਿਹੜੀ ਵਾਲਪੇਪਰ ਤੇ ਫੋਟੋ ਲਾਤੀ।
ਹਾਂ, ਨਾਲੇ ਇਹਨੂੰ ਮਾੜੀ ਮੋਟੀ ਤੱਕ ਲਾਊ, ਕੁਛ ਤਾਂ ਪਤਾ ਲੱਗੂ, ਕੁਛ ਤਾਂ ਸ਼ੱਕ ਕਰੂ, ਜੱਸ ਨੂੰ ਤਾਂ ਪੁੱਛੂਗੀ।
ਆਹੋ, ਨਾਲੇ ਐ ਨਹੀਂ ਸੀ ਇਹਨੇ ਘਰੋਂ ਨਿਕਲਣਾ।
ਹੂੰ।
ਆ ਹੁਣ ਤਾਂ ਸ਼ੱਕ ਤਾਂ ਹੋਊਗਾ ਇਹ ਵੀ ਅਹ ਨੌਕਰਾਣੀ ਨਾਲ ਕੀ ਕਰਦਾ ਹੈਗਾ।
ਆਹੋ। ਹੋਰ ਨਹੀਂ, ਲੜ ਕੇ ਚਾਰ ਦਿਨ ਪੇਕੇ ਜਾਊ, ਫਿਰ ਪੇਕੇ ਆਉਣਗੇ, ਕੋਈ ਗੱਲਬਾਤ ਕਰਨਗੇ, ਪੁੱਛਣਗੇ ਤਾਂ ਹੈ ਕੁਛ।
ਆਹੋ, ਚੱਲ ਸਕੀਮ ਜੇ ਆਪਣੀ ਕੰਮ ਕਰੂਗੀ ਫੇਰ ਹੀ ਐ।
ਹਾਂ। ਫੇਰ ਇਹ ਹੈ।
ਹੋਰ।
ਨਹੀਂ, ਆਪਣੇ ਨਾਲ ਹੀ ਨਾ ਬਣੀ ਜਾਵੇ, ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਇਹਨਾਂ ਨੂੰ ਅਕਲ ਆਊ ਕਿ ਨਾ ਮਾਂ ਪੁੱਤਾਂ ਨੂੰ।
ਚੱਲ ਵੇਖੀ ਜਾਊਗੀ, ਬਾਕੀ ਰੱਬ ਦੇ ਹੱਥ 'ਚ ਹੈ ਜੋ ਕੁਝ ਹੋਊਗਾ। ਆਪਾਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ ਰੱਖਿਆ।
ਪ੍ਰੀਤ, ਮੈਂ ਤਾਂ ਆਪਣੀ ਕਿਸਮਤ ਨੂੰ ਰੋਨੀ ਆ।
ਨਾਲੇ ਪਤਾ ਕੀ ਹੈ, ਲੋਕ ਬਾਹਰ ਗੱਲਾਂ ਕਰਦੇ ਨੇ ਵੀ ਤਿੰਨ ਤਿੰਨ ਵਿਆਹ ਕਰਵਾਈ ਫਿਰਦਾ ਤੇ ਡਿਵੋਰਸ ਵੀ ਨਹੀਂ ਹੋਇਆ। ਤੇ ਮੇਰੀ ਗੱਲ ਸੁਣੋ, ਤੁਹਾਡੇ ਘਰ ਦੇ ਵੀ ਉਹੋ ਜਿਹੇ ਆ, ਵਿਚਾਰਿਆਂ ਨੇ ਮਸਾਂ ਵਿਆਹ ਕੀਤਾ ਸੀ ਤੇ ਮੈਂ ਜੱਸ ਕਰਕੇ ਆਪਣੇ ਘਰ ਦੇ ਛੱਡ ਕੇ ਆਈ ਸੀ। ਹੁਣ ਆਪਾਂ ਕਿਹਦੇ ਕੋਲੇ ਜਾਈਏ, ਕਿਹਦੇ ਕੋਲੇ ਜਾ ਕੇ ਡਿਵੋਰਸ ਮੰਗੀਏ?
ਪ੍ਰੀਤ, ਤਲਾਕ ਲੈ ਕੇ ਜਾ ਕੇ ਬੈਠਾਂਗੇ ਕਿੱਥੇ? ਮਾਂ-ਬਾਪ ਦੇ ਘਰੇ? ਉਹਨਾਂ ਨੂੰ ਤਾਂ ਆਪ ਹੀ ਪਹਿਲੀਆਂ ਇੰਨੀਆਂ ਟੈਨਸ਼ਨਾਂ ਨੇ।
ਮੈਂ ਤਾਂ ਜਾ ਵੀ ਨਹੀਂ ਸਕਦੀ, ਮੈਂ ਤਾਂ ਇਹਦੇ ਕਰਕੇ ਸਾਰੀ ਫੈਮਿਲੀ ਛੱਡ ਕੇ ਆਈ ਸੀ। ਹੁਣ ਮੈਂ ਕਿਹਨੂੰ ਜਾ ਕੇ ਕਹਾਂ ਕਿ ਮੈਨੂੰ ਡਿਵੋਰਸ ਦਵਾ ਦਿਓ?
ਦੇਖ ਲਾ, ਲੱਗੀ ਸੀ ਇਹਦੇ ਮਗਰ, ਪਹਿਲਾਂ ਪਤਾ ਤਾਂ ਕਰ ਲੈਂਦੀ।
ਐਂ ਹੁੰਦਾ ਹੁੰਦਾ, ਪਿਆਰ ਅੰਨਾ ਹੁੰਦਾ ਦੀਦੀ, ਪਹਿਲਾਂ ਤਾਂ ਆਪਾਂ ਪਿੱਛੇ ਲੱਗ ਜਾਂਦੇ ਆ ਤੇ ਬਾਅਦ ਚ ਪਛਤਾਉਣਾ ਪੈਂਦਾ।
ਪ੍ਰੀਤ, ਮਾਂ-ਬਾਪ ਦੀ ਮਰਜ਼ੀ ਤੋਂ ਬਿਨਾਂ ਨਹੀਂ ਕਰਨਾ ਚਾਹੀਦਾ ਐਡਾ ਸਟੈਪ ਚੱਕਣਾ ਨਾ, ਮਾਂ-ਬਾਪ ਦੀ ਸਲਾਹ ਲੈਣੀ ਚਾਹੀਦੀ ਹੈ, ਮਾੜਾ ਮੋਟਾ ਪੁੱਛਣਾ ਦੱਸਣਾ ਹੁੰਦਾ ਹੈ।
ਸਹੀ ਗੱਲ ਹੈ, ਮਾਂ-ਬਾਪ ਜੋ ਆਪਣੇ ਲਈ ਕਰਦੇ ਹੁੰਦੇ ਨਾ, ਚੰਗਾ ਕਰਦੇ ਹੁੰਦੇ ਆ।
ਹਾਂ, ਜੇ ਕੱਲ ਨੂੰ ਕੁਝ ਮਾੜਾ ਹੁੰਦਾ ਵੀ ਹੈ, ਆਪਾਂ ਕਹਿ ਤਾਂ ਸਕਦੇ ਹਾਂ, ਹੁਣ ਤੂੰ ਕਿਹਨੂੰ ਕਹੇਂਗੀ? ਮੈਂ ਤਾਂ ਆਪਦੇ ਪੇਕੇ ਵਗ ਜੂੰਗੀ।
ਚਲੋ ਕੋਈ ਨਾ, ਬਾਕੀ ਵੇਖਦੇ ਜਦੋਂ ਜੱਸਾ ਹੁੰਦਾ ਹੈ, ਦੇਖਦੇ ਆ ਵੀ ਉਹਦੇ ਨਾਲ ਕੁਝ ਕਹਿੰਦੀ ਹੈ ਜਾਂ ਨਹੀਂ ਉਹਨੂੰ।
ਚੱਲ ਦੇਖਦੇ ਆਂ ਕੀ ਬਣਦਾ ਹੁਣ।
ਕੱਪੜੇ ਸਾਂਭਦੀ ਜਲਦੀ ਜਲਦੀ ਆਪਾਂ।
ਆ ਪੌਣੇ ਤਾਂ ਰਸੋਈ 'ਚ ਰੱਖਣ ਵਾਲੇ ਨੇ।
ਅੱਛਾ, ਇਹਦਾ ਮਤਲਬ ਇਹ ਪਲਾਨ ਬਣਾ ਰਹੀਆਂ ਨੇ ਮੈਨੂੰ ਘਰੋਂ ਕੱਢਣ ਦਾ। ਕਹਿੰਦੇ ਇਹਨਾਂ ਦਾ ਦਿਮਾਗ ਹੱਲਿਆ ਹੋਇਆ ਹੈ। ਇਹਨਾਂ ਦਾ ਦਿਮਾਗ ਮੈਨੂੰ ਲੱਗਦਾ ਆਮ ਬੰਦੇ ਨਾਲੋਂ ਵੀ ਦੁੱਗਣਾ ਕੰਮ ਕਰਦਾ ਹੈ। ਜਾਣ ਬੁੱਝ ਕੇ ਵਾਲਪੇਪਰ ਤੇ ਫੋਟੋ ਲਾਈ ਤਾਂ ਕਿ ਮੈਂ ਇਸ ਘਰ ਚੋਂ ਜਾ ਸਕਾਂ। ਮੈਨੂੰ ਤਾਂ ਇਸ ਗੱਲ ਦਾ ਡਰ ਲੱਗੀ ਜਾਂਦਾ ਹੁਣ ਵੀ ਬੇਬੇ ਨਾਲ ਤੇ ਜੱਸ ਨਾਲ ਪਤਾ ਨਹੀਂ ਇਹਨਾਂ ਨੇ ਕੀ ਕੀਤਾ ਹੋਣਾ। ਮੈਂ ਵੀ ਸੋਚਿਆ ਜੱਸ ਥੋੜੀ ਇਹੋ ਜਿਹਾ ਹੋ ਸਕਦਾ ਹੈ, ਇਹ ਆਪ ਇਹੋ ਜਿਹੀਆਂ ਨੇ ਮਰ ਜਾਣੀਆਂ। ਨਾਲੇ ਜੇ ਜ਼ੋਰ ਲਾਉਂਦੀਆਂ ਨੇ ਮੈਨੂੰ ਘਰੋਂ ਕੱਢਣ ਦਾ ਤਾਂ ਜੀ ਸੱਦ ਕੇ ਲਾ ਲੈਣ, ਮੈਂ ਵੀ ਅੜੀ ਰਹੂੰਗੀ ਫਿਰ। ਮੈਨੂੰ ਘਰੋਂ ਕੱਢੋਗੀਆਂ, ਮੈਂ ਤੁਹਾਨੂੰ ਘਰੋਂ ਕੱਢੂੰਗੀ।
ਮੇਰੀ ਗੱਲ ਸੁਣੋ, ਨਾ ਤਾਂ ਹਜੇ ਤੱਕ ਜੱਸ ਆਇਆ ਹੈਗਾ ਤੇ ਨਾ ਮੰਮੀ ਆਈ।
ਪ੍ਰੀਤ, ਹੁਣ ਕੀ ਕਰੀਏ? ਫੋਨ ਵੀ ਨਹੀਂ ਕਰ ਸਕਦੇ, ਉਹਦਾ ਫੋਨ ਵੀ ਘਰੇ ਰੱਖ ਕੇ ਆਪਣਾ।
ਆਪਣਾ ਹੀ ਪਲਾਨ ਸੀ ਉਹ ਵੀ ਘਰੇ ਰੱਖਣ ਵਾਲਾ ਫੋਨ, ਤੇ ਉਹਨੂੰ ਵੀ ਆਪਣੀ ਗੱਲ ਦਾ ਕੋਈ ਫਰਕ ਨਹੀਂ ਪਿਆ ਅਜੇ ਤੱਕ।
ਕੀ ਕਰੀਏ ਯਾਰ, ਹੁਣ ਉਹਨੂੰ ਕਿਵੇਂ ਸਮਝਾਈਏ ਵੀ ਅਸੀਂ ਤੈਨੂੰ।
ਆਹ ਕੌਣ ਹੁੰਦੀ ਆ? ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਕੌਣ ਆਂਟੀ ਤੁਸੀਂ?
ਮੈਂ ਭਾਈ ਲਵਪ੍ਰੀਤ ਦੀ ਮਾਂ ਆਂਗੀ। ਲਵਪ੍ਰੀਤ ਕਿੱਥੇ ਆ?
ਲਵਪ੍ਰੀਤ ਦੀ ਮਾਂ। ਆਜੋ ਆਂਟੀ, ਬਹਿ ਜਾਓ, ਬਹਿ ਜਾਓ।
ਆਜੋ ਆਂਟੀ, ਬੈਠੋ ਬੈਠੋ।
ਅੰਦਰ ਹੀ ਹੈ ਜੀ ਲਵਪ੍ਰੀਤ ਤਾਂ।
ਅੱਛਾ,
ਹਾਂਜੀ।
ਤੁਸੀਂ ਕੌਣ ਹੋ ਭਾਈ?
ਆਂਟੀ, ਅਸੀਂ ਜੱਸ ਦੀਆਂ ਘਰ ਵਾਲੀਆਂ ਦੋਏ।
ਜੱਸ ਦੀਆਂ ਘਰ ਵਾਲੀਆਂ?
ਹਾਂਜੀ।
ਕਿਉਂ, ਤੁਹਾਨੂੰ ਦੱਸਿਆ ਨਹੀਂ ਕਿਸੇ ਨੇ?
ਨਾ ਨਾ, ਸਾਨੂੰ ਕੋਈ ਕਿਸੇ ਨੇ ਨਹੀਂ ਦੱਸਿਆ।
ਤੁਸੀਂ ਆਪਦੀ ਧੀ ਤੋਰਨ ਤੋਂ ਪਹਿਲਾਂ ਪੁੱਛ ਪੜਤਾਲ ਨਹੀਂ ਕਰੀ?
ਲੈ, ਸਾਨੂੰ ਤਾਂ ਵਿਚੋਲਾ ਕਹਿੰਦਾ ਮੁੰਡਾ ਕਮਾਰ ਹੈ, ਇਹੋ ਜਿਹੀ ਕੋਈ ਗੱਲ ਨਹੀਂ ਗੀ। ਨਾਲੇ ਸਾਡੇ ਤਾਂ ਯਾਦ ਨਾ ਚੇਤੇ ਇਹ ਗੱਲ ਜਿਹੜੀ ਤੁਸੀਂ ਕਰਤੀ ਮੂੰਹ ਚੋਂ।
ਆਂਟੀ, ਤੁਹਾਡੇ ਤੋਂ ਤਾਂ ਲੁਕੋ ਰੱਖਿਆ ਹੋਇਆ ਇਹ ਗੱਲ ਤਾਂ ਲਵਪ੍ਰੀਤ ਨੂੰ ਵੀ ਨਹੀਂ ਦੱਸੀ ਵਿਚਾਰੀ ਨੂੰ।
ਮੇਰੀ ਗੱਲ ਸੁਣ ਲਓ, ਤੁਹਾਡਾ ਦਿਮਾਗ ਠੀਕ ਹੈ ਜਾਂ ਨਹੀਂ ਠੀਕ ਹੈ? ਦਵਾਈ ਦਵੂਈ ਲੈ ਲਓ।
ਆਂਟੀ ਸਾਡਾ।
ਕਮਾਲ ਕਰਦੀ ਆਂਟੀ, ਇੱਕ ਤਾਂ ਤੈਨੂੰ ਅਸੀਂ ਸੱਚਾਈ ਦੱਸੀ ਜਾਂਦੇ ਆ।
ਮੰਮੀ ਤੁਸੀਂ ਕਿਵੇਂ ਹੋ?
ਹਾਂ ਪੁੱਤ, ਠੀਕ ਹੈ ਪੁੱਤ।
ਹਾਂ,
ਪ੍ਰੀਤ, ਕੌਣ ਹੈ ਯਕੀਨ ਕਰ।
ਤੇ ਮੈਂ ਤਾਂ ਇਹਨਾਂ ਨੂੰ ਪੁੱਛਦੀ ਸੀ ਭਾਈ ਇਹ ਕੌਣ ਨੇ ਗੀਆਂ, ਕੀ ਗੱਲ ਆ?
ਅੰਦਰ ਚਲੋ ਮੰਮੀ, ਮੈਂ ਦੱਸਦੀ ਹਾਂ ਤੁਹਾਨੂੰ।
ਆਂਟੀ, ਤੁਸੀਂ ਇੱਥੇ ਹੀ ਬਹਿ ਜਾਂਦੇ, ਚਾਹ ਪਾਣੀ ਬਣਾ ਲਿਆਉਂਦੇ ਅਸੀਂ।
ਆਜੋ ਮੰਮੀ, ਅੰਦਰ ਚਲੋ, ਅੰਦਰ ਚਲੋ।
ਚੱਲ ਕੋਈ ਨਾ ਪੁੱਤ,
ਤੁਹਾਨੂੰ ਤਾਂ ਮੈਂ ਦੋਵਾਂ ਨੂੰ ਬਾਅਦ ਚੋਂ ਦੇਖ ਲੂੰਗੀ।
ਇਹ ਪ੍ਰੀਤ, ਕਿਵੇਂ ਸਮਝਾਈਏ ਇਹਨਾਂ ਨੂੰ? ਕੋਈ ਨਹੀਂ ਯਕੀਨ ਕਰਦਾ ਆਪਣਾ ਤਾਂ।
ਕਮਾਲ, ਇਹਨੂੰ ਆਪਣੀ ਗੱਲ ਦਾ ਹਜੇ ਤੱਕ ਫਰਕ ਹੀ ਨਹੀਂ ਪਿਆ ਕੋਈ।
ਯਾਰ, ਬੰਦੇ ਤੇ ਮਾੜਾ ਮੋਟਾ ਤਾਂ ਅਸਰ ਹੋਣਾ ਚਾਹੀਦਾ। ਚੱਲ ਯਾਰ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਪੱਟੀ ਬੰਨੂ, ਆਪਾਂ ਨੂੰ ਕੀ ਹੈ।
ਆ ਜਾ ਪੁੱਤ, ਬਹਿ ਜਾ।
ਮੰਮੀ ਬੈਠੋ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਪੁੱਤ ਮੇਰੀ ਗੱਲ ਸੁਣ, ਇਹ ਕੀ ਕਹੀ ਜਾਂਦੀਆਂ ਨੇ?
ਹੂੰ ਆ ਕੇ ਦੱਸੂੰਗੀ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਐ ਕਿਵੇਂ ਦੀਆਂ ਗੱਲਾਂ ਕਰੀਆਂ। ਕਹਿੰਦੇ ਅਸੀਂ ਜੱਸ ਦੇ ਘਰ ਵਾਲੀਆਂ, ਕਿਤੇ ਹੋਰ ਹੀ ਨਾ ਕੋਈ ਪੜਾਕਾ ਨਿਕਲਿਆ ਵੇ ਉੱਚਾ ਬਾਬਾ ਗੁਰੂ।
ਲਓ ਫੜੋ, ਕੋਈ ਪਟਾਕਾ ਨਹੀਂ ਨਿਕਲਦਾ ਹੈਗਾ। ਇਹ ਹੈਗੀਆਂ ਨੇ ਮੈਡ ਦੋਵੇਂ ਜਣੀਆਂ, ਮੈਂਟਲੀ ਅਪਸੈਟ ਨੇ, ਮਤਲਬ ਕਿ ਇਹਨਾਂ ਦੇ ਦਿਮਾਗ 'ਚ ਫਰਕ ਹੈ ਵਿਚਾਰੀਆਂ ਦੇ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ
ਇਹ ਹੈਗੀਆਂ ਨੇ ਨੌਕਰਾਣੀਆਂ ਇਸ ਘਰ ਦੀਆਂ। ਮੰਮੀ ਆਪਣੇ ਮੇਰੇ ਵਿਆਹ ਤੋਂ ਪਹਿਲਾਂ ਨਾ ਇਹ ਦੋਵੇਂ ਜਣੀਆਂ ਰੱਖੀਆਂ ਹੋਈਆਂ ਹੋਣਗੀਆਂ ਕਿਤੇ, ਸਕੀਆਂ ਭੈਣਾਂ ਨੇ ਇੱਕ ਘਰ ਦੀਆਂ।
ਠੀਕ ਆ।
ਦਿਮਾਗ 'ਚ ਫਰਕ ਪੈ ਰਿਹਾ, ਅੱਗੇ ਪਿੱਛੇ ਕੋਈ ਹੈ ਨਹੀਂ।
ਅੱਛਾ,
ਹੁਣ ਨਾ ਤਾਂ ਇਹਨਾਂ ਨੂੰ ਘਰੋਂ ਕੱਢ ਸਕਦੇ ਆ, ਜੇ ਘਰੋਂ ਕੱਢਦੇ ਆ ਤਾਂ ਪੁਲਿਸ ਵੱਲ ਭੱਜਦੀਆਂ ਨੇ। ਸਾਡੇ ਕੋਲੇ ਹੈ ਨਹੀਂ ਇਹਨਾਂ ਦਾ ਕੋਈ ਕੋਈ ਸਰਟੀਫਿਕੇਟ ਵਗੈਰਾ ਜਾਂ ਕੋਈ ਰਿਪੋਰਟ ਹੋਵੇ ਮਾਈਂਡ ਦੀ ਵੀ ਹਾਂਜੀ ਇਹਨਾਂ ਦੇ ਦਿਮਾਗ 'ਚ ਫਰਕ ਹੈ, ਫਿਰ ਤਾਂ ਪੁਲਿਸ ਸਾਡਾ ਯਕੀਨ ਵੀ ਕਰ ਲੂਗੀ।
ਹਾਂ ਹਾਂ
ਹੁਣ ਸਾਡਾ ਕੌਣ ਯਕੀਨ ਕਰੂਗਾ? ਮਾਸ ਤਾਂ ਚਾਰੇ ਪਾਸੇ ਫਸ ਗਏ।
ਪੁੱਤੇ ਤਾਂ ਬਾਹਲਾ ਹੀ ਔਖਾ ਹੋ ਗਿਆ। ਇਹ ਤਾਂ ਕਹਿੰਦੇ ਨੇ ਜਿਵੇਂ ਪ- ਤੂੰ ਕਹਿੰਦੀ ਆ ਨਾ ਵੀ ਪਹਿਲਾਂ ਦੀਆਂ ਲਾਈਆਂ ਨੇ, ਇਹ ਤਾਂ ਪੁਰਾਣੀਆਂ ਹੀ ਨੇ, ਸਮਝ ਲੈ।
ਹੂੰ ਪੁਰਾਣੀਆਂ ਨੇ ਇਹ, ਤਾਂ ਕਰਕੇ ਇਹ ਗੱਲ ਤੇ ਕਹਿੰਦੀਆਂ ਨੇ ਅਸੀਂ ਜੱਸ ਦੇ ਘਰ ਵਾਲੀ, ਜੱਸ ਦੇ ਘਰ ਵਾਲੀ। ਧੰਨ ਜਿਗਰਾ ਮੇਰੀ ਸੱਸ ਦਾ ਵਿਚਾਰੀ ਦਾ, ਜਿਹੜੀ ਇਹਨਾਂ ਨਾਲ ਕੱਟਦੀ ਆਈ ਹੈ।
ਮੈਨੂੰ ਤਾਂ ਕਹਿੰਦੇ ਆ ਨਾ। ਹੁਣ ਉਹ ਜੱਸ ਤੇ ਤੇਰੀ ਸੱਸ ਕਿੱਥੇ ਗਏ ਨੇ?
ਪਤਾ ਨਹੀਂ ਕੱਲ ਦੇ ਗਏ ਹੋਏ ਨੇ ਕਿਤੇ।
ਹਾਏ, ਕੋਈ ਫੋਨ ਫਾਨ ਕਰਕੇ ਹੀ ਪੁੱਛ ਲੋ ਕਿੱਥੇ ਗਏ ਨੇ।
ਫੋਨ ਘਰੇ ਪਿਆ ਇਹਨਾਂ ਦਾ, ਇਹਨਾਂ ਨੇ ਕੋਈ ਸਕੀਮ ਬਣਾਈ ਹੋਈ ਹੈ। ਹੁਣ ਤਾਂ ਇਹਨਾਂ ਦਾ ਦਿਮਾਗ ਹੈ ਨਹੀਂ, ਇਹੋ ਜਿਹੇ ਕੰਮ ਇਹੋ ਜਿਹੇ ਬੰਦੇ ਦਾ ਦਿਮਾਗ ਆਈ ਹੁੰਦਾ ਹੈ, ਆਮ ਬੰਦੇ ਨਾਲੋਂ ਬਾਹਲਾ ਤੇਜ਼ ਚੱਲਦਾ ਹੁੰਦਾ।
ਅੱਛਾ, ਹਾਂ ਹਾਂ ਪੁੱਤ, ਜੇ ਇਹ ਨਾ ਦਿਮਾਗ ਤੇ ਲੋੜ ਹੈ ਇਹਨਾਂ ਦੇ, ਤਾਂ ਹੀ ਇਹਨਾਂ ਬੋਲੀ ਜਾਂਦੀਆਂ ਨੇ। ਮੈਨੂੰ ਤਾਂ ਹੋਰ ਫਿਕਰ ਲੱਗਿਆ ਪਿਆ ਧੀਏ, ਕਿਤੇ ਐਵੇਂ ਨਾ ਤੈਨੂੰ ਇਹ ਰਲ ਮਿਲ ਕੇ ਘਰੋਂ ਕਢਾ ਦੇਣ, ਫੇਰ ਕੀ ਬਣੂਗਾ ਆਪਣਾ?
ਮਾਂ, ਇਹ ਕੁਛ ਮਰਜ਼ੀ ਕਰ ਲੈਣ ਦੇ। ਪਹਿਲੀ ਗੱਲ ਤਾਂ ਮੈਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ, ਦੂਜੀ ਗੱਲ ਮੈਂ ਇਹਨਾਂ ਦੇ ਹੱਥਾਂ ਦਾ ਕੁਛ ਨਹੀਂ ਖਾਂਦੀ ਪੀਂਦੀ, ਨਾ ਤੂੰ ਖਾਈ ਪੀ।
ਨਾ ਪੁੱਤ, ਮੈਂ ਤਾਂ ਨਹੀਂ ਤਵਾਰੀ ਕਰਦੀ, ਮੈਂ ਤਾਂ ਹੁਣ ਡਰ ਗਈ ਇਹਨਾਂ ਨੂੰ ਦੇਖ ਕੇ ਵੀ ਕੌਣ ਬੈਠੀਆਂ ਨੇ ਇਹ।
ਹੋਰ ਕੰਮ ਦਾ ਇਹ ਡੱਕਾ ਨਹੀਂ ਤੋੜਦੀਆਂ, ਨਾ ਘਰੋਂ ਕੱਢਣ ਜੋਗਾ, ਫੋਕੀ ਤਨਖਾਹ ਭਾਲਦੀਆਂ ਨੇ।
ਹੈ ਮੇਰੀ ਗੱਲ ਸੁਣ ਲੈ, ਮੈਨੂੰ ਤਾਂ ਐਂ ਲੱਗਦਾ ਵੀ ਇਹ ਸਾਰਾ ਕੰਮ ਹੀ ਤੇਥੋਂ ਕਰਾਇਆ ਕਰਨਗੀਆਂ, ਕਿ ਇਹਨਾਂ ਨੇ ਤਾਂ ਇੱਕੋ ਹੀ ਮੱਥ ਰੱਖੀ ਹੈਗੀ। ਇਹ ਤਾਂ ਆ ਕੇ ਲੋੜ ਲੋੜ ਚ ਹੀ ਰਹਿ ਜਾਣਗੀਆਂ, ਕੀ ਪਤਾ ਹੈ ਚਰਿੱਤਰ ਕਰਦੀਆਂ ਨੇ ਕਿ ਸੱਚੀ ਹੈ ਗੱਲ।
ਮਾਂ, ਮੇਰੀ ਗੱਲ ਸੁਣ ਤੂੰ, ਮੈਂ ਕੁਛ ਮਰਜ਼ੀ ਕਰਾਂ, ਮੈਂ ਇਹਨਾਂ ਨੂੰ ਘਰੋਂ ਕੱਢ ਕੇ ਫੇਰ ਹੀ ਦਮ ਲਾਉਂਗੀ।
ਆਹੀ ਕਰ ਕੋਈ ਨਾ ਕੋਈ ਤਾਂ ਖੇਡ ਖੇਡ ਪੁੱਤ, ਇਹਨਾਂ ਦੋਨਾਂ ਜਾਣਿਆਂ ਨੂੰ ਆਪਾਂ ਘਰੋਂ ਕਢਾਉਣੀ ਕਢਾਉਣਾ, ਫੇਰ ਤੇਰਾ ਇਸ ਘਰ ਦੇ ਵਸੇਬਾ ਹੋਊਗਾ।
ਹੂੰ
ਨਹੀਂ ਤੇਰੇ ਇਹਨਾਂ ਨੇ ਪੈਰ ਨਹੀਂ ਲੱਗਣ ਦੇਣੇ। ਦੋ ਜਾਣੀਆਂ ਨੇ, ਕਹਿੰਦੇ ਹੁੰਦੇ ਨੇ ਅਹ, ਜਨਾਨੀ ਤਾਂ ਘਰੇ ਇੱਕ ਨਹੀਂ ਮਾਨ ਹੈਗੀ, ਇਹ ਤਾਂ ਫੇਰ ਵੀ ਦੋ ਨੇ। ਇਹ ਤਾਂ ਸ- ਕੀ ਪਤਾ ਇਹਨਾਂ ਦਾ ਕਿਸੇ ਮੂਹਰੇ ਕਹਿ ਦੇਣ ਵੀ ਉਹ ਜਸ ਤਾਂ ਸਾਡੇ ਘਰਾਂ ਵਾਲਾ, ਸਾਡੇ ਘਰਾਂ ਵਾਲਾ, ਫੇਰ ਕੀ ਕਰਾਂਗੇ?
ਹੋਰ ਬੇਇੱਜ਼ਤੀ ਦਾ ਸਵਾਲ ਹੋ ਜੂ।
ਬੇਇੱਜ਼ਤੀ ਵਾਲਾ ਸਵਾਲ ਹੈ ਪੁੱਤ, ਮੈਨੂੰ ਤਾਂ ਹੋਰ ਫਿਕਰ ਖੜਾ ਹੋ ਗਿਆ।
ਚੱਲ ਕੋਈ ਨਾ ਮਾਂ, ਹਾਲੇ ਤੂੰ ਕਿਸੇ ਕੋਲੇ ਗੱਲ ਨਾ ਕਰੀ। ਮੈਂ ਤੇਰੇ ਵਾਸਤੇ ਚਾਹ ਚੂ ਬਣਾ ਕੇ ਲਿਆਉਣੀ ਆ ਕਿ ਰੋਟੀ ਖਾਣੀ ਹੈ?
ਪੁੱਤ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ, ਨਾ ਮੈਨੂੰ ਚਾਹ ਦੀ ਲੋੜ ਹੈ, ਨਾ ਮੈਨੂੰ ਰੋਟੀ ਦੀ ਲੋੜ ਹੈ। ਮੇਰੇ ਤਾਂ ਸਾਰੂ ਵੀ ਭੁੱਖ ਮਰ ਗਈ ਜਦੋਂ ਮੈਂ ਇਹਨਾਂ ਦੀਆਂ ਗੱਲਾਂ ਸੁਣਦੀ ਆ। ਮੈਨੂੰ ਨਹੀਂ ਤੀ ਪਤਾ ਹੈਗਾ ਵੀ ਆਹ ਇੱਥੇ ਝਾਫਾ ਲੱਗੀਆਂ ਬੈਠੀਆਂ ਨੇ ਦੋ ਜਾਣੀਆਂ ਘਰੇ।
ਕੋਈ ਨਾ, ਮੈਂ ਚਾਹ ਬਣਾਉਣੀ ਆ ਮੰਮੀ, ਟੈਨਸ਼ਨ ਨਾ ਲੈ।
ਬੜਾ ਪੰਗਾ ਹੋਇਆ ਇਹਨਾਂ ਦਾ ਤਾਂ। ਹੁਣ ਕੀ ਕਰੀਏ, ਕਿਹੜੇ ਹਿਸਾਬ ਨਾਲ ਦੋਨਾਂ ਤੀਵੇਂ ਨੂੰ ਘਰੋਂ ਕੱਢੀਏ, ਫੇਰ ਇਹ ਮੇਰੀ ਧੀ ਬਚ ਸਕਦੀ ਹੈ? ਨਹੀਂ ਮਨਾ, ਮੇਰੀ ਧੀ ਦੇ ਤਾਂ ਇਹਨਾਂ ਨੇ ਪੱਬ ਨਹੀਂ ਲੱਗਣ ਦੇਣੇ। ਮੇਰੀ ਧੀ ਤਾਂ ਅੱਗੇ ਵਿਚਾਰੀ ਨਰਮ ਹੈਗੀ।
ਜੱਸ, ਤੁਸੀਂ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ।
ਆ ਕਿੱਧਰ ਬੈਗ ਚੱਕਿਆ ਹੈ ਲਵਪ੍ਰੀਤ?
ਅੱਛਾ, ਤੁਸੀਂ ਮੈਨੂੰ ਪੁੱਛਦੇ ਹੋ ਕਿੱਧਰ? ਪੁੱਛਣਾ ਤਾਂ ਮੈਨੂੰ ਚਾਹੀਦਾ ਵੀ ਤੁਸੀਂ ਕੱਲ ਦੇ ਕਿੱਧਰ ਗਏ ਹੋਏ ਸੀ। ਆ ਡੈਣਾ ਅੱਗੇ ਸੁੱਟ ਕੇ ਮੈਨੂੰ, ਜੇ ਮੈਨੂੰ ਰਾਤੋਂ ਰਾਤ ਮਾਰ ਦਿੰਦੀਆਂ ਫੇਰ ਤੁਹਾਨੂੰ ਕੋਈ ਪਰਵਾਹ ਨਹੀਂ।
ਯਾਰ ਮੇਰੀ ਗੱਲ ਤਾਂ ਸੁਣ ਲੈ, ਇਹਨਾਂ ਦੀ ਹੀਲਾ ਕਰਨ ਗਿਆ ਸੀਗਾ, ਚੰਡੀਗੜ੍ਹ ਗਿਆ ਸੀ ਦਵਾਈ ਲੈਣ ਇਹਨਾਂ ਦੀ। ਇਹੀ ਤੰਗ ਕਰਦੀਆਂ ਨੇ ਚੰਡੀਗੜ੍ਹ ਤੋਂ, ਤੈਨੂੰ ਵੀ ਪਤਾ ਚੰਡੀਗੜ੍ਹ ਤੋਂ ਬਿਨਾਂ ਇਹਨੇ ਦਵਾਈ ਮਿਲਦੀ ਨਹੀਂ, ਇਕੱਲੇ ਚੰਡੀਗੜ੍ਹ ਮਿਲਦੀ ਆ ਦਵਾਈ। ਉੱਥੇ ਮੈਂ ਹੋ ਗਿਆ ਲੇਟ, ਤਾਂ ਕਰਕੇ ਮੈਨੂੰ ਉੱਥੇ ਰਹਿਣਾ ਪੈ ਗਿਆ, ਨਹੀਂ ਮੈਂ ਤੈਨੂੰ ਛੱਡ ਕੇ ਜਾਂਦਾ।
ਕਮਾਲ ਹੈ, ਸਾਡੀ ਕਾਦੀ ਦਵਾਈ?
ਪ੍ਰੀਤ ਚੁੱਪ ਕਰ, ਕਿਉਂ ਮੱਥਾ ਮਾਰਦੀ ਐ ਇਹਨਾਂ ਨਾਲ, ਕੋਈ ਫਾਇਦਾ?
ਜੱਸ, ਮੇਰੀ ਗੱਲ ਸੁਣ ਭਾਈ, ਤੁਸੀਂ ਸਾਡੇ ਨਾਲ ਕਿਉਂ ਏਡਾ ਵੱਡਾ ਧੋਖਾ ਕਰੇਗਾ? ਤੁਸੀਂ ਆਹ ਦੋ ਦੋ ਨੌਕਰਾਣੀਆਂ ਘਰੇ ਕਾਹਦੇ ਵਾਸਤੇ ਰੱਖੀਆਂ ਨੇ? ਜਦੋਂ ਮੈਂ ਆਈ ਮੈਨੂੰ ਕਹਿੰਦੀ ਅਸਤਾ ਜੱਸ ਦੇ ਘਰ ਵਾਲੀਆਂ।
ਇਹ ਤਾਂ ਉਹੀ ਮਰੀ ਜਾਂਦੀਆਂ ਨੇਗੀਆਂ।
ਜਦੋਂ ਹੈਗੀਆਂ ਘਰ ਵਾਲੀਆਂ ਵੀ ਤੁਸੀਂ ਚੁੱਪ।
ਹੈਗੀਆਂ ਅਸੀਂ ਅਸੀਂ ਘਰ ਵਾਲੀਆਂ ਹੀ ਕਹਾਂਗੇ।
ਦੇਖ ਲਓ।
ਇਹਨਾਂ ਦੀ ਦਵਾਈ ਚੱਲਦੀ, ਤੈਨੂੰ ਮੈਂ ਦੱਸਿਆ ਨਾ ਦਵਾਈ ਲੈਣ ਗਿਆ ਇਹਨਾਂ ਦੀ।
ਕਿੰਨਾ ਕੁ ਟਾਈਮ ਸਾਡੀ ਦਵਾਈ ਚਲਾ ਲੇਗਾ ਤੂੰ?
ਕਿੰਨਾ ਕੁ ਟਾਈਮ ਝੂਠ ਬੋਲ ਲੇਗਾ, ਕਿੰਨਾ ਕੁ ਟਾਈਮ ਆਪਦਾ ਤੀਜਾ ਘਰ ਵਸਾ ਲੇਗਾ?
ਸੁਣ ਲਿਆ? ਨਾਲੇ ਮੇਰੀ ਧੀ ਨੂੰ ਕਦੋਂ ਪਸੰਦ ਦੇਣਗੇ ਆਏ?
ਨਾਲੇ ਜੱਸ ਆਹ ਕਾਰਨਾਂ ਕਰਕੇ ਤਾਂ ਮੈਂ ਇਸ ਘਰ 'ਚ ਜਮੀ ਨਹੀਂ ਰਹਿ ਸਕਦੀ, ਜਿੰਨਾ ਇਹਦਾ ਦਿਮਾਗ ਚੱਲਦਾ ਨਾ।
ਓ ਯਾਰ ਤੂੰ ਇਹਨਾਂ ਮਗਰ ਕਿਉਂ ਲੱਗਦੀ ਹੈਗੀ?
ਨਾ ਜੇ ਮੇਰੀ ਧੀ ਨੂੰ ਇਹਨਾਂ ਨੇ ਮਾਰਤਾ ਦੋ ਜਾਣੀਆਂ ਨਾਲ ਮਿਲ ਕੇ, ਲੈ ਇਹਨਾਂ ਦੀ ਕੋਈ ਤਵਾਰੀ ਨਹੀਂ, ਇਹ ਤਾਂ ਸੌ ਸੌ ਕੁਛ
ਐ ਕਿਵੇਂ ਮਾਰ ਦੇਣਗੀਆਂ ਇਹ?
ਆਂਟੀ, ਮੇਰੀ ਗੱਲ ਸੁਣ ਲੈ, ਅਸੀਂ ਇਹਨੂੰ ਤਾਂ ਮਾਰ ਨਹੀਂ ਸਕੇ ਜਿਹਨੇ ਸਾਡੇ ਨਾਲ ਐਡਾ ਵੱਡਾ ਧੋਖਾ ਕੀਤਾ।
ਬੋਲਦੀਆਂ ਨੇ।
ਇਹਨੂੰ ਕੀ ਕਰਾਂਗੇ?
ਇਹਦੀ ਕੀ ਗਲਤੀ ਹੈ? ਇਹਨੂੰ ਕਿਉਂ ਮਾਰਾਂਗੇ ਅਸੀਂ?
ਤੁਸੀਂ ਆਪੇ ਮਾਰੋਗੀਆਂ ਜਦੋਂ ਤੁਹਾਡਾ ਇਸ ਘਰ ਦੇ ਵਿੱਚ ਅਮਲਾ ਫੈਲਾ ਹੋ ਗਿਆ। ਤੁਸੀਂ ਤਾਂ ਕਹਿੰਦੇ ਸੀ ਜੱਸ ਦੇ ਘਰ ਵਾਲੀਆਂ ਹੈ,
ਹਾਂ ਹੈਗੇ ਆ ਫਿਰ, ਹੈਗੇ ਆ।
ਹੈਗੇ ਆ ਤਾਂ ਹੈਗੇ ਆ।
ਫਿਰ ਮੇਰੀ ਧੀ ਦਾ ਭਾਈ ਇਸ ਘਰ ਦੇ ਵਿੱਚ ਕੋਈ ਵਸੇਬਾ ਨਹੀਂ।
ਮੰਮੀ ਤੁਸੀਂ ਇਹਨਾਂ ਨਾਲ ਕਿਉਂ ਭਕਾਈ ਮਾਰਦੇ? ਇਹਨਾਂ ਦਿਮਾਗ 'ਚ ਫਰਕ ਹੈ, ਦਵਾਈ ਚੱਲਦੀ ਹੈ।
ਭੈਣੇ ਮੇਰੀ ਗੱਲ ਸੁਣ ਲਾ,
ਮੰਮੀ ਤੈਨੂੰ ਵੀ ਪਤਾ ਦਵਾਈ ਇਹਨਾਂ ਦੀ ਲੈਣ ਗਿਆ ਸੀ ਮੈਂ, ਇਹਨਾਂ ਦੇ ਫਰਕ
ਹੂੰ
ਚੱਲ ਮੇਰੀ ਗੱਲ ਸੁਣ ਲੈ ਭਾਈ, ਠੀਕ ਹੈ?
ਆ ਦਿਮਾਗ 'ਚ।
ਮੈਂ ਤਾਂ ਆਪਦੀ ਧੀ ਨੂੰ ਲੈ ਕੇ ਜਾਨੀ ਆ, ਨਹੀਂ ਤਾਂ ਇਸ ਘਰ ਦੇ ਵਿੱਚ
ਲਿਜਾਣ ਵਾਲੀ ਐਡੀ ਕਿੱਡੀ ਗੱਲ ਆ, ਕੋਈ ਨਹੀਂ
ਗੱਲ ਜਾਣ ਵਾਲੀ ਹੈ ਜੱਸ, ਮੈਂ ਤਾਂ ਮੰਮੀ ਨਾਲ ਜਾਊਂਗੀ। ਜਦੋਂ ਇਹ ਦੋਵੇਂ ਘਰ ਚੋਂ ਬਾਹਰ ਹੋ ਗਈਆਂ, ਮੇਰੀ ਆਪਣੇ ਆਪ ਐਂਟਰੀ ਹੋ ਜੂ।
ਯਾਰ, ਇਹਨਾਂ ਆਪੇ ਵਗ ਜਾਣਗੀਆਂ ਇਹ,
ਹਾਂ
ਆਪੇ ਨਹੀਂ
ਤੈਨੂੰ ਪਤਾ ਇਹ ਤਾਂ
ਆਏ ਨਹੀਂ।
ਜਾਂਦੀਆਂ, ਕੱਢਣਾ ਪੈਣਾ ਇਹਨਾਂ ਨੂੰ
ਬੋਲਦੀ ਨੇ, ਹੁਣ ਤੂੰ
ਮੇ
ਘਰੋਂ।
ਇਹਨਾਂ ਤੇ ਯਕੀਨ ਕਰੇਂਗੀ?
ਮੇਰੀ ਗੱਲ
ਅਸੀਂ ਨਹੀਂ ਜਾਂਦੀਆਂ।
ਸੁਣ ਲੈ,
ਮੈਂ ਬੋਲੀ ਜਾਣ ਦੇ, ਇਹਨਾਂ ਦਾ ਕੀ ਆ।
ਬੋਲੀ ਕਿਉਂ ਨਾ ਭਾਈ, ਮੇਰੀ ਗੱਲ ਸੁਣ ਲੈ।
ਆਂਟੀ ਮੇਰੀ ਗੱਲ ਸੁਣ ਲਓ, ਪਹਿਲਾਂ ਇੰਨੀ ਬਰਾਤ ਲੈ ਕੇ ਮੈਨੂੰ ਵਿਆਹ ਕੇ ਲਿਆਇਆ, ਫੇਰ ਇਹਨੂੰ ਘਰੋਂ ਭਜਾ ਕੇ ਲਿਆਇਆ।
ਤੁਸੀਂ ਕਿਤੇ ਸੁਪਨੇ ਤਾਂ ਨਹੀਂ ਲਈ ਜਾਂਦੀਆਂ?
ਮੰਮੀ ਫੇਰ ਉਹੀ ਗੱਲ, ਤੁਸੀਂ ਇਹਨਾਂ ਨਾਲ ਕਿਉਂ?
ਮਾਤਾ ਦੱਸਿਆ ਤਾਂ ਹੈ ਤੈਨੂੰ।
ਮੈਨੂੰ ਪਤਾ ਸਾਡਾ ਰੋਜ਼ ਦਾ ਕੰਮ ਹੈ ਮੇਰਾ ਤੇ ਜੱਸ ਦਾ।
ਚੱਲ ਮੇਰੀ ਗੱਲ ਸੁਣ ਲੈ ਜੱਸ।
ਇਹ ਇਹਨੂੰ ਕੀ ਕਹਿੰਦੀਆਂ ਸੀ ਲਵਪ੍ਰੀਤ ਨੂੰ ਪੁੱਛ, ਪਹਿਲੇ ਦਿਨ ਕੀ ਕਹਿੰਦੀਆਂ ਸੀ ਇਹਨੂੰ।
ਤੁਸੀਂ ਛੱਡੋ, ਮੇਰੀ ਗੱਲ ਸੁਣ ਲਓ ਹੁਣ, ਕੋਈ ਕੋਈ ਮਰਜ਼ੀ ਹੱਲ ਕਰੋ, ਸਾਨੂੰ ਕੋਈ ਚੱਕਰ ਨਹੀਂ।
ਬਹੁਤ
ਪੁਲਿਸ ਬੁਲਾਓ ਭਾਵੇਂ ਪਾਗਲਖਾਨੇ ਵਾਲੇ ਬੁਲਾ ਲਓ, ਪਰ ਇਹਨਾਂ ਨੂੰ ਲੈ ਜਾਓ ਇੱਥੋਂ।
ਐ ਕਿਵੇਂ ਬੁਲਾਓ ਪੁਲਿਸ ਤੇ ਪਾਗਲਖਾਨੇ ਵਾਲੇ?
ਇਹ ਯਾਰ ਇਹਨਾਂ ਦਾ ਹੱਲ ਮੈਂ ਆਪੇ ਕਰ ਦੂੰਗਾ।
ਚੁੱਪ ਕਰ ਜੋ, ਕੋਈ ਫਾਇਦਾ ਨਹੀਂ ਇਹਨਾਂ ਨਾਲ ਬੋਲਣ ਦਾ।
ਦੇਖ, ਮੈਂ ਆਪਦੀ ਧੀ ਨੂੰ ਲੈ ਕੇ ਚੱਲੀ ਆ।
ਪ੍ਰੀਤ ਵੀਰ ਐ ਤਾਂ ਆਪਣੇ ਸਿਰ ਚ ਗੜੀਆਂ ਕਰਨਗੇ ਇਹ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਦੇਖ ਪੁੱਤ, ਮੈਂ ਤਾਂ ਉਹਦੀ ਧੀ ਨੂੰ ਲੈ ਕੇ ਚੱਲੀ ਆ। ਇਸ ਘਰ ਦੇ ਵਿੱਚ ਚਾਹੇ ਤਾਂ ਇਹ ਰਹਿਣਗੀਆਂ, ਚਾਹੇ ਮੇਰੀ ਧੀ ਰਹੂਗੀ।
ਲੈ ਕੇ ਕਾਹਦੇ ਵਾਸਤੇ ਜਾਣਾ ਮੰਮੀ, ਲੈ ਕੇ ਕਾਹਦੇ ਵਾਸਤੇ ਜਾਣਾ?
ਜਿੱਦੇ ਘਰੋਂ ਜਿੱਦੇ ਘਰੋਂ ਬਾਹਰ ਹੋ ਗਈਆਂ, ਹਾਂ
ਜੱਸ ਸਿੱਧੀ ਜੀ ਗੱਲ ਹੈ, ਜਦੋਂ ਇਹ ਘਰੋਂ ਬਾਹਰ ਭੱਜੀਆਂ ਦੋਵੇਂ ਜਣੀਆਂ ਨਾ, ਮੈਂ ਆਪਣੇ ਬਾਜੂ। ਚਲੋ ਮੰਮੀ,
ਯਾਰ ਮੇਰੀ ਗੱਲ ਸੁਣ ਲੈ ਪ੍ਰੀਤ,
ਉਹਦੇ ਛੱਡ ਜੂ ਮੇਰੀ ਧੀ ਨੂੰ। ਬਸ
ਚਲੋ ਚਲੋ ਮੰਮੀ।
ਗੱਲ ਸੁਣ।
ਸੁਣੀ ਪਈ ਆ।